ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਰਨ ਸਿੰਘ, ਮੈਂ ਲੋਕ ਸਭਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ ਹਾਂ। ਮੇਰਾ ਚੋਣ ਨਿਸ਼ਾਨ ਹੈ ਬਾ- ਮਾਚਿਸ ਦੀ ਡੱਬੀ। ਈਵੀਐਮ ਤੇ ਮਸ਼ੀਨ, ਈਵੀਐਮ ਮਸ਼ੀਨ ਤੇ ਮੇਰਾ ਨੰਬਰ ਹੈ ਤੇਰਾਂ। ਵੋਟ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅੱਜ ਆਪਾਂ ਗੱਲ ਕਰਾਂਗੇ ਉੱਚ ਵਿੱ- ਉੱਚ ਵਿੱਦਿਆ ਤੇ, ਉੱਚ ਵਿੱਦਿਆ ਦੀ ਮਤਲਬ ਮਿਆਰ ਦੀ ਜਾਂ ਉੱਚ ਵਿੱਦਿਆ ਦੇ ਲਈ ਕੀ ਗਾਈਡੈਂਸ ਹੋਣੀ ਚਾਹੀਦੀ ਨੇ ਬੱਚਿਆਂ ਲਈ। ਤੇ ਜਿੱਦਾਂ ਦਸਵੀਂ ਬਾਰ੍ਹਵੀਂ ਤੋਂ ਬਾਅਦ ਬੱਚਿਆਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ ਵੀ ਉਹਨਾਂ ਨੇ ਕਿਹੜੇ ਸਬਜੈਕਟ ਲੈ ਕੇ ਅੱਗੇ ਵਧਣਾ ਹੈ ਜ਼ਿੰਦਗੀ ਦੇ ਵਿੱਚ, ਤਾਂ ਉਹ ਉਹਦੇ ਲਈ ਇੱਕ ਪ੍ਰੋਪਰ ਸੰਸਥਾ ਬਣਾਈ ਜਾਏਗੀ ਪੜ੍ਹੇ ਲਿਖੇ ਬੱ- ਬੰਦਿਆਂ ਦੀ, ਜੋ ਉਹਨਾਂ ਨੂੰ ਗਾਈਡ ਕਰਨਗੇ। ਦਸਵੀਂ ਤੋਂ ਬਾਅਦ ਹੀ ਉਹ ਟਾਈਮ ਟੂ ਟਾਈਮ ਕੈਂਪ ਲਗਾਉਣਗੇ, ਜਿਹਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਏਗਾ ਵੀ ਉਹ ਅੱਗੇ ਕੀ ਕਰ ਸਕਦੇ ਨੇ, ਹੈ ਨਾ। ਤਾਂ ਉਹਦੇ ਵਿੱਚ ਕੀ ਹੈ ਵੀ ਜਿਵੇਂ ਕੋਈ ਬੱਚਾ ਬਹੁਤ ਇੰਟੈਲੀਜੈਂਟ ਹੋ ਸਕਦਾ, ਉਹ ਆਰਟਸ ਪੜ੍ਹ ਰਿਹਾ ਹੋਵੇ, ਉਹ ਹੋ ਸਕਦਾ ਗੁੱਡ ਇੰਜੀਨੀਅਰ ਜਾਂ ਗੁੱਡ ਇੱਕ ਡਾਕਟਰ ਬਣਨ ਦੀ ਕਪੈਸਿਟੀ ਰੱਖਦਾ ਹੋਵੇ, ਪਰ ਉਹਨੂੰ ਗਾਈਡੈਂਸ ਹੋਣ ਨਾ ਕਰਕੇ ਉਹ ਦੂਸਰੀ ਲਾਈਨ 'ਚ ਚਲਾ ਗਿਆ। ਜਾਂ ਇੱਦਾਂ ਵੀ ਹੋ ਸਕਦਾ ਵੀ ਜੋ ਬੱਚੇ ਆਰਟਸ ਪੜ੍ਹਨਾ ਚਾਹੁੰਦੇ ਸੀ, ਉਹ ਨਾਨ ਮੈਡੀਕਲ ਪ੍ਰੈਸ਼ਰ ਕਰਕੇ, ਪੇਰੈਂਟਸ ਦੇ ਪ੍ਰੈਸ਼ਰ ਕਰਕੇ ਜਾਂ ਸਮਾਜ ਦੇ ਪ੍ਰੈਸ਼ਰ ਕਰਕੇ ਪੜ੍ਹ ਰਹੇ ਹੋਣ, ਤਾਂ ਉਹ ਉਹਨਾਂ ਦੀ ਰੁਚੀ ਦੇ ਮੁਤਾਬਕ ਉਹਨਾਂ ਨਾਲ ਰਾਬਤਾ ਬਣਾ ਕੇ ਉਹਨਾਂ ਨੂੰ ਗਾਈਡ ਕੀਤਾ ਜਾਏਗਾ। ਉਹਨਾਂ ਨੂੰ ਉਹਨਾਂ ਨੂੰ ਦੱਸਿਆ ਜਾਏਗਾ ਵੀ ਇੰਜੀਨੀਅਰਿੰਗ ਕਾਲਜ ਦੇ ਵਿੱਚ ਐਡਮਿਸ਼ਨਾਂ ਲੈਣ ਦੇ ਲਈ ਜੇ ਈ ਮੈਂ ਮੇਨਸ ਨੇ, ਜਿਵੇਂ ਜੇ ਈ ਮੇਨਸ ਐਗਜ਼ਾਮ ਹੈ, ਹੈ ਨਾ, ਆਈ I T ਦੇ ਵਿੱਚ, ਐਨ I T ਦੇ ਵਿੱਚ ਐਡਮਿਸ਼ਨ ਲੈਣ ਦੇ ਲਈ, ਜਾਂ ਨੀਟ ਐਗਜ਼ਾਮ ਹੈ ਮੈਡੀਕਲ ਦੇ ਵਿੱਚ, ਐਮ ਬੀ ਬੀ ਐਸ ਵਗੈਰਾ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ, ਜਾਂ ਯੂ ਪੀ ਐਸ ਐਗਜ਼ਾਮ ਹੁੰਦੇ ਆ, ਪੀ ਸੀ ਐਸ ਐਗਜ਼ਾਮ ਹੁੰਦੇ ਆ, ਉਹਨਾਂ ਬਾਰੇ ਉਹਨਾਂ ਦੀ ਰੁਚੀ ਵਧਾਉਣੀ ਚਾਹੀਦੀ ਹੈ, ਉਹਨਾਂ ਨੂੰ ਪ੍ਰੇਰਿਤ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਇੱਕ ਤਰ੍ਹਾਂ ਦਾ ਮੋਟੀਵੇਟ ਕਰਨ ਦੀ ਜ਼ਰੂਰਤ ਹੈ। ਉਹਦੇ ਲਈ ਪ੍ਰੋਪਰ ਸੰਸਥਾ ਬਣੇਗੀ ਜੋ ਉਹਨਾਂ ਨੂੰ ਦੱਸੇਗੀ ਵੀ ਤੁਸੀਂ ਇਹ ਕਰ ਸਕਦੇ ਹੋ, ਇਹ ਕੋਈ ਇਕੱਲੇ ਅਮੀਰਾਂ ਦੇ ਜਾਂ ਕੋਈ ਵੱਡੇ ਘਰਾਣੇ ਦੇ ਬੱਚੇ ਨਹੀਂ ਕਰ ਸਕਦੇ, ਇਹ ਤੁਸੀਂ ਇਹਨਾਂ 'ਚ ਉਹਨਾਂ 'ਚ ਕਪੈਸਿਟੀ ਹੋ ਸਕਦੀ ਹੈ, ਪਰ ਉਹਨਾਂ ਨੂੰ ਗਾਈਡੈਂਸ ਜਾਂ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਇੱਕ ਸੰਸਥਾ ਬਣਾਈ ਜਾਏਗੀ ਅਤੇ ਜਿਹਦੀ ਬੜੀ ਜ਼ਰੂਰਤ ਹੈ ਸਮਾਜ ਦੇ ਵਿੱਚ ਇੱਕ ਅੱਛੇ ਵਿਅਕਤੀ ਪੈਦਾ ਕਰਨ ਦੀ, ਹੈ ਨਾ। ਅਤੇ ਦੂਸਰਾ ਤੀਸਰੀ ਗੱਲ ਇਹ ਹੈ ਵੀ ਜੋ ਯੂਨੀਵਰਸਿਟੀ ਹੈ, ਇੱਕ ਪ੍ਰੋਪਰ ਇੱਕ ਟੈਕਨੀਕਲ ਯੂਨੀਵਰਸਿਟੀ ਜਾਂ ਇੱਕ ਮੈਡੀਕਲ ਇੰਸਟੀਟਿਊਟ ਜੋ ਇਹ ਮਾਨਸਾ, ਮੌੜ, ਤਲਵੰਡੀ ਸਾਬੋ ਦਾ ਏਰੀਆ ਇੱਥੇ ਜ਼ਰੂਰਤ ਹੈ, ਉਸ 'ਤੇ ਪ੍ਰੋਜੈਕਟ 'ਤੇ ਕੰਮ ਕੀਤਾ ਜਾਏਗਾ। ਉਹ ਪ੍ਰੋਜੈਕਟ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਨਾਲ ਪ੍ਰੋਪਰ ਚੈਨਲ ਦੇ ਰਾਹੀਂ, ਅਤੇ ਉਸ 'ਤੇ ਕੰਮ ਕਰਨਾ ਬੜਾ ਜ਼ਰੂਰੀ ਹੈ, ਏਰੀਏ ਦੀ ਉਹ ਜ਼ਰੂਰਤ ਬਣ ਗਈ ਹੈ। ਅਤੇ ਅੱਗੇ ਇਹ ਹੈ ਵੀ ਬਠਿੰਡਾ ਦੇ ਵਿੱਚ ਜਾਂ ਮਾਨਸਾ ਦੇ ਵਿੱਚ ਕੁਛ ਇੰਸਟੀਟਿਊਟ ਨੇ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਹੋ ਗਈ, ਜਿਹੜਾ ਪਹਿਲੇ ਗਿਆਨੀ ਜੈਲ ਸਿੰਘ ਕਾਲਜ ਹੁੰਦਾ ਸੀ, ਜਿੱਥੋਂ ਮੈਂ ਆਪਣੀ ਬੀਟੈਕ ਕੰਪਲੀਟ ਕੀਤੀ ਸੀ, ਉਹ ਇੰਸਟੀਟਿਊਟ ਹੋ ਗਿਆ, ਜਾਂ ਜਾਂ ਤੁਸੀਂ ਕਹਿ ਲਓ ਆਦੇਸ਼ ਇੰਸਟੀਟਿਊਟ ਆ ਉੱਥੇ ਮੈਡੀਕਲ ਜੋ ਇੰਸਟੀਟਿਊਟ ਹੈ ਬਠਿੰਡਾ ਵੱਲ, ਜਾਂ ਗੁਰੂ ਕਾਸ਼ੀ ਯੂਨੀਵਰਸਿਟੀ ਹੋ ਗਈ, ਜਾਂ ਹੋਰ ਜਿਹੜੇ ਗੁੱਡ ਇੰਸਟੀਟਿਊਟ ਉੱਥੇ ਹੈਗੇ ਨੇ, ਉਹਨਾਂ ਦੀ ਕੋਲੈਬੋਰੇਸ਼ਨ ਬਾਹਰਲੀਆਂ ਯੂਨੀਵਰਸਿਟੀ ਨਾਲ ਕਰਨ ਵੱਲ ਕੋਈ ਬਾਹਲਾ ਧਿਆਨ ਨਹੀਂ ਦਿੱਤਾ ਗਿਆ ਹਾਲੇ ਤੱਕ, ਜਾਂ ਉਹ 'ਤੇ ਕੋਈ ਕੰਮ ਨਹੀਂ ਕੀਤਾ ਗਿਆ। ਤਾਂ ਉੱਥੋਂ ਦੀਆਂ ਜਿਹੜੀਆਂ ਯੂਨੀਵਰਸਿਟੀ ਨੇ ਮੈਂ ਨਾਂ ਲੈਤੇ ਨੇ, ਇਹਨਾਂ ਦੇ ਚਾਂਸਲਰਸ ਨਾਲ, ਵਾਈਸ ਚਾਂਸਲਰਸ ਨਾਲ ਗੱਲ ਕਰਕੇ ਇੱਕ ਫੋਰਨ ਦੀਆਂ ਜੋ ਆਪਾਂ ਚੂਜ਼ ਕਰ ਸਕਦੇ ਹਾਂ ਯੂਨੀਵਰਸਿਟੀ, ਜਿਨ੍ਹਾਂ ਨਾਲ ਕੋਲੈਬੋਰੇਸ਼ਨ ਹੋਣ ਦੇ ਅਸਾਰ ਹੈਗੇ ਆ, ਉਹਨਾਂ ਨਾਲ ਇੱਕ ਪ੍ਰੋਪਰ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਕਹਿੰਦੇ ਉਹਨੂੰ, ਐਮ ਓ ਯੂ ਬਣਾਇਆ ਜਾਏਗਾ। ਉਹਦੇ ਨਾਲ ਬੈਨੀਫਿਟ ਇਹ ਹੋਏਗਾ ਵੀ ਜੋ ਬੱਚੇ ਇਹਨਾਂ ਇੰਸਟੀਟਿਊਟਾਂ ਦੇ ਵਿੱਚ ਪੜ੍ਹ ਰਹੇ ਨੇ ਬਠਿੰਡਾ ਮਾਨਸਾ ਦੇ, ਜੇ ਅਗਰ ਉਹਨਾਂ ਦੀ ਕੋਲੈਬੋਰੇਸ਼ਨ ਦੂਸਰੀਆਂ ਯੂਨੀਵਰਸਿਟੀਆਂ ਨਾਲ ਹੁੰਦੀ ਹੈ ਫੋਰਨ ਦੇ ਵਿੱਚ ਜਾਂ ਈਵਨ ਇੰਡੀਆ ਦੇ ਵਿੱਚ ਜੋ ਅੱਛੇ ਇੰਸਟੀਟਿਊਟ ਹੈ, ਐਨ ਆਈ ਟੀਜ਼ ਨੇ, ਆਈ ਆਈ ਟੀਜ਼ ਨੇ ਜਾਂ ਹੋਰ ਦਿੱਲੀ ਯੂਨੀਵਰਸਿਟੀ ਹੈ, ਹੋਰ ਬਹੁਤ ਅੱਛੇ ਇੰਸਟੀਟਿਊਟ ਨੇ, ਉਹਨਾਂ ਨਾਲ ਜਦੋਂ ਕੋਲੈਬੋਰੇਸ਼ਨ ਹੋਏਗੀ ਨਾ ਯੂਨੀਵਰਸਿਟੀਆਂ ਦੀ, ਜਿਹੜੀ ਕਿ ਪੋਸੀਬਲ ਹੈਗੀ ਹੈ, ਉਹਦੇ ਵਿੱਚ ਸਿਰਫ ਬਸ ਐਫਰਟ ਪਾਉਣ ਦੀ ਜ਼ਰੂਰਤ ਹੁੰਦੀ ਹੈ, ਯਤਨ ਕਰਨ ਦੀ ਜ਼ਰੂਰਤ ਹੁੰਦੀ ਹੈ। ਉਹਦੇ ਨਾਲ ਬੈਨੀਫਿਟ ਸਟੂਡੈਂਟਾਂ ਨੂੰ ਇਹ ਹੋਏਗਾ ਜੋ ਮਤਲਬ ਉੱਥੇ ਪੜ੍ਹਾਈ ਕਰ ਰਹੇ ਨੇ, ਕੋਈ ਮਾਸਟਰ ਡਿਗਰੀ, ਕੋਈ ਪੀ ਐਚ ਡੀ ਕਰ ਰਿਹਾ, ਕੋਈ ਰਿਸਰਚ ਕਰ ਰਿਹਾ ਇਹਨਾਂ ਯੂਨੀਵਰਸਿਟੀਆਂ 'ਚ, ਉਹ ਇੱਕ ਸਾਲ ਦੇ ਲਈ ਇੱਥੋਂ ਦੀ ਉਹ ਫੀਸ ਭਰ ਕੇ ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਆਪਣਾ ਪ੍ਰੋਗਰਾਮ ਅੱਗੇ ਵਧਾ ਸਕਦੇ ਆ। ਉੱਥੇ ਇੱਕ ਸਾਲ ਦੇ ਵਿੱਚ ਉਹਨਾਂ ਦੀ ਪ੍ਰਯੋਗਸ਼ਾਲਾ ਦੇ ਵਿੱਚ ਉੱਥੇ ਜੋ ਪ੍ਰਯੋਗ ਕਰਕੇ ਆਉਣਗੇ ਜਾਂ ਦੂਸਰੇ ਸਟੂਡੈਂਟਸ ਨਾਲ ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲੇਗਾ, ਕਿਉਂਕਿ ਉਹ ਅੱਛੇ ਰਿਪਿਊਟਡ ਯੂਨੀਵਰਸਿਟੀਆਂ ਨੇ, ਉੱਥੋਂ ਉਹਨਾਂ ਨੂੰ ਅਵੇਅਰਨੈਸ ਮਿਲੇਗੀ, ਉਹਨਾਂ ਦਾ ਮਾਇੰਡ ਜ਼ਿਆਦਾ ਸ਼ਾਰਪ ਬਣੇਗਾ ਅਤੇ ਉੱਥੋਂ ਉਹਨਾਂ ਨੂੰ ਰੁਚੀ ਆਏਗੀ ਵੀ ਹਾਂ ਮਤਲਬ ਅੱਗੇ ਸਕੋਪ ਹੈਗਾ, ਅੱਗੇ ਉਹਨਾਂ ਨੂੰ ਉਮੀਦ ਜਗੇਗੀ। ਤਾਂ ਇਹ ਇਹਦੇ ਨਾਲ ਉਤਸ਼ਾਹਿਤ ਹੋਏਗਾ, ਮਤਲਬ ਇੱਕ ਆਪਣੀ ਜੋ ਨੌਜਵਾਨੀ ਪੀੜ੍ਹੀ ਹੈ ਜੋ ਉੱਚ ਸਿੱਖਿਆ ਵੱਲ ਜਾ ਰਹੀ ਹੈ, ਉਹਨਾਂ ਨੂੰ ਇੱਕ ਪ੍ਰੇਰਨਾ ਮਿਲੇਗੀ ਵੀ ਹਾਂ, ਦੂਸਰੀਆਂ ਯੂਨੀਵਰਸਿਟੀਆਂ 'ਚ ਜਾ ਕੇ ਅਸੀਂ ਬਰਾਬਰ ਉਹਨਾਂ ਦੇ ਖੜ੍ਹ ਸਕਦੇ ਹਾਂ, ਬਰਾਬਰ ਸਿੱਖ ਸਕਦੇ ਹਾਂ। ਅਤੇ ਨਾਲ ਹੀ ਨਾਲ ਮਤਲਬ ਆਪਣਾ ਲੋਕਲੀ ਜੋ ਖੇਤਰੀ ਭਾਸ਼ਾ ਪੰਜਾਬੀ ਹੈ ਆਪਣੀ, ਉਹ ਉਹਦੇ ਵਿੱਚ ਵੀ ਕੁਛ ਸ਼ਬਦ ਅਲੋਪ ਹੁੰਦੇ ਜਾ ਰਹੇ, ਉਹ 'ਤੇ ਕੰਮ ਕਰਨ ਦੀ ਜ਼ਰੂਰਤ ਹੈ। ਅਤੇ ਆਪਾਂ ਸਾਰੇ ਹੀ ਅੱਜ ਕੱਲ੍ਹ ਪੰਜਾਬੀ ਦੇ ਵਿੱਚ ਇੰਗਲਿਸ਼ ਮਿਕਸ ਕਰਨ ਦਾ ਇੱਕ ਟਰੈਂਡ ਜਿਹਾ ਚੱਲ ਗਿਆ ਜਾਂ ਆਪਣੇ ਲਈ ਸ਼ਬਦ ਖਤਮ ਹੋ ਗਏ, ਉਹਨਾਂ ਨੂੰ ਰਿਵਾਈਵ ਕਰਨਾ, ਉਹਨਾਂ ਨੂੰ ਦੁਬਾਰਾ ਮਤਲਬ ਲੈ ਕੇ ਆਉਣਾ ਆਪਣੀ ਲੋਕਲ ਲੈਂਗੁਏਜ ਦੇ ਵਿੱਚ ਹੈ ਨਾ, ਆਪਣੀ ਬੋਲਚਾਲ ਦੇ ਵਿੱਚ, ਉਹ 'ਤੇ ਕੰਮ ਕਰਨ ਦੀ ਜ਼ਰੂਰਤ ਹੈ। ਉਹਦੇ ਲਈ ਇੱਕ ਪ੍ਰੋਪਰ ਸੰਸਥਾ ਬਣਾਈ ਜਾਵੇਗੀ, ਉਹ 'ਤੇ ਕੰਮ ਕਰਨਾ ਬੜਾ ਜ਼ਰੂਰੀ ਹੈ। ਨਾਲ ਇੱਕ ਲਾਸਟ ਇਹ ਹੈ ਵੀ ਅੱਜ ਕੱਲ੍ਹ ਡੀਮੋਟੀਵੇਸ਼ਨ ਜਾਂ ਆਪਾਂ ਨੂੰ ਇਹ ਕਹਿ ਲਓ ਵੀ ਰੁਚੀ ਕਿਉਂ ਨਹੀਂ ਹੈਗੀ ਬੱਚਿਆਂ ਨੂੰ, ਕਿਉਂਕਿ ਉਹਨਾਂ ਨੂੰ ਲੱਗਦਾ ਯਾਰ ਵੀ ਪੜ੍ਹ ਕੇ ਮੈਨੂੰ ਨੌਕਰੀ ਤਾਂ ਮਿਲਣੀ ਨਹੀਂ ਹੈ। ਉਹਨਾਂ ਦੇ ਮਾਇੰਡ 'ਚ ਸਿਰਫ ਸਰਕਾਰੀ ਨੌਕਰੀ ਹੀ ਨੌਕਰੀ ਹੈ, ਤਾਂ ਉਹਨਾਂ ਨੂੰ ਲੱਗਦਾ ਵੀ ਜਦੋਂ ਨੌਕਰੀ ਨਹੀਂ ਮਿਲਣੀ ਫਿਰ ਅੱਗੇ ਪੜ੍ਹਨ ਦਾ ਫਾਇਦਾ ਨਹੀਂ। ਤਾਂ ਉਹਨਾਂ ਦਾ ਇੱਕ ਤਰ੍ਹਾਂ ਦਾ ਮਨ ਟੁੱਟਿਆ ਹੋਇਆ ਜਾਂ ਦਿਲ ਟੁੱਟਿਆ ਹੋਇਆ ਜਾਂ ਉਹਨਾਂ ਦਾ ਹੌਸਲਾ ਟੁੱਟਿਆ ਹੋਇਆ। ਤਾਂ ਉਹਨੂੰ ਉਲੀਕਣ ਦੇ ਲਈ ਕੀ ਕਰਨਾ ਵੀ ਆਪਾਂ ਇੱਕ ਮਤਲਬ ਨਿੱਜੀ ਤੌਰ 'ਤੇ ਐਸੀਆਂ ਸੰਸਥਾਵਾਂ ਬਣਾਈਆਂ ਜਾਣਗੀਆਂ ਜੋ ਸਰਕਾਰੀ ਜੋ ਸਹੂਲਤਾਂ ਜਾਂ ਸਰਕਾਰੀ ਪ੍ਰੋਗਰਾਮ ਉਹਨਾਂ ਤੋਂ ਹਟ ਕੇ ਬੱਚਿਆਂ ਨੂੰ ਇੱਕ ਸਲਾਹ ਦੇਣਗੇ ਵੀ ਤੁਸੀਂ ਸਰਕਾ ਸਰਕਾਰੀ ਨੌਕਰੀਆਂ ਦੀ ਜ਼ਿਆਦਾ ਝਾਕ ਨਾ ਰੱਖ ਕੇ ਪ੍ਰਾਈਵੇਟ ਨੌਕਰੀਆਂ ਵਿੱਚ ਕੀ ਕੀ ਕਰ ਸਕਦੇ ਹੋ ਜਾਂ ਉਹ ਕਿਹੜੀ ਲਾਈਨ ਦੇ ਵਿੱਚ ਜਾ ਸਕਦੇ ਹੋ। ਜ਼ਰੂਰੀ ਨਹੀਂ ਉਸ ਏਰੀਏ 'ਚ ਕੰਮ ਕਰਨਾ, ਪੜ੍ਹ ਲਿਖ ਕੇ ਤੁਸੀਂ ਹੋਰ ਏਰੀਏ ਦੇ ਵਿੱਚ ਕਿਹੜੇ ਏਰੀਏ ਦੇ ਵਿੱਚ ਕੈਸੀ ਕਿਸ ਤਰ੍ਹਾਂ ਦੀ ਨੌਕਰੀ ਪ੍ਰਾਈਵੇਟਲੀ ਅਪਲਾਈ ਕਰ ਸਕਦੇ ਹੋ, ਉਹਦੇ ਲਈ ਪ੍ਰੇਰਿਤ ਜਾਂ ਸਲਾਹ ਦਿੱਤੀ ਜਾਏਗੀ। ਨਾਲ ਹੀ ਕਈ ਬੱਚਿਆਂ ਦੇ ਵਿੱਚ ਕਪੈਸਿਟੀ ਹੋ ਸਕਦੀ ਹੈ ਵੀ ਉਹ ਆਪਦਾ ਇਹ ਕਹਿ ਲਓ ਵੀ ਆਪਦਾ ਖੁਦ ਦਾ ਬਿਜ਼ਨਸ ਚਲਾ ਸਕਦੇ ਆ, ਉਹਦੇ ਲਈ ਉਹਨਾਂ ਨੂੰ ਪ੍ਰੇਰਨਾ ਜਾਂ ਉਹਨਾਂ ਨੂੰ ਉਹਨਾਂ ਲਈ ਹੌਸਲਾ ਦਿੱਤਾ ਜਾਏਗਾ, ਕਿਉਂਕਿ ਕੁਛ ਨਹੀਂ ਪਤਾ ਵੀ ਕੋਈ ਬੱਚੇ ਦੀ ਇੰਨੀ ਕਪੈਸਿਟੀ ਹੋਵੇ ਜੋ ਆਪਦਾ ਬਿਜ਼ਨਸ ਚਲਾ ਕੇ ਆਪਦਾ ਰੁਜ਼ਗਾਰ ਤਾਂ ਖੜ੍ਹਾ ਕਰੇਗੀ ਕਰੇਗਾ ਏਰੀਏ ਦੇ ਵਿੱਚ, ਨਾਲ ਉਹ ਦੂਜਿਆਂ ਨੂੰ ਵੀ ਰੁਜ਼ਗਾਰ ਦੇ ਸਕਦਾ। ਤਾਂ ਇੱਦਾਂ ਦੇ ਪ੍ਰੋਗਰਾਮ ਲਿਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸਪੈਸ਼ਲੀ ਆਪਣੇ ਮਾਨਸਾ ਬਠਿੰਡੇ ਦੇ ਇਸ ਕੌਂਸਟੀਟੂਐਂਸੀ ਦੇ ਵਿੱਚ। ਤਾਂ ਉਹਦੇ ਲਈ ਆਪਾਂ ਇੱਕ ਪ੍ਰੋਪਰ ਕੰਮ ਕਰਨ ਦੇ ਲਈ ਵਚਨਬੱਧ ਹਾਂ। ਅਗਰ ਸਾਨੂੰ ਮੌਕਾ ਮਿਲਿਆ ਤਾਂ ਆਪਾਂ ਇੱਕ ਪ੍ਰੋਪਰ ਟੀਮ ਬਣਾ ਕੇ ਇਹਨਾਂ ਸਾਰੀਆਂ, ਕਿਉਂਕਿ ਆਪਣੀਆਂ ਮੁੱਢਲੀਆਂ ਜ਼ਰੂਰਤਾਂ ਨੇ, ਇਹਨਾਂ 'ਤੇ ਕੰਮ ਕੀਤਾ ਜਾਏਗਾ। ਤਾਂ ਇੰਨਾ ਕਹਿੰਦਾ ਹੋਇਆ ਮੈਂ ਅੱਜ ਧੰਨਵਾਦ ਕਰਦਾ। ਮੈਨੂੰ ਆਪਣੀ ਵੋਟ ਤੇ ਸਪੋਰਟ ਜ਼ਰੂਰ ਕਰਿਓ। ਮਾਚਿਸ ਦੀ ਡੱਬੀ ਹੈ ਤੇ ਮੇਰਾ ਚੋਣ ਨਿਸ਼ਾਨ ਈ ਵੀ ਐਮ 'ਤੇ ਨੰਬਰ ਤੇਰਾਂ। ਤੇ ਆਪਾਂ ਇੱਕ ਇੱਕ ਜੂਨ ਨੂੰ ਤੁਸੀਂ ਇਹ ਬਟਨ ਦਬਾ ਕੇ ਆਪਣੇ ਸੁਪਨਿਆਂ ਦਾ ਜੋ ਪੰਜਾਬ ਹੈ ਜਾਂ ਆਪਣੇ ਨੌਜਵਾਨਾਂ ਦਾ ਜੋ ਸੁਪਨੇ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਆਪਾਂ ਆਪਣੇ ਆਪਣੇ ਵੱਲੋਂ ਇੱਕ ਕਦਮ ਹੋਏਗਾ। ਸੋ ਇੰਨਾ ਕਹਿੰਦਾ ਹੋਇਆ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।